ਕੱਟੀ ਨੂੰ ਛੋਟੀ ਜੀ ਨੇ ਨਾ ਛੱਟ ਲਾਤੀ ਹੀ ਇਥੇ ਹਾਂ ਜੀ ਮੈਂ ਨਰਾਇਣ ਕੋ ਕਿਹੜਾ ਪਿੰਡ ਜੀ ਹਾਂ ਪੱਟੀ ਵਾਰਡ ਗਰੀ ਹੈ ਸਾਡੇ 12 ਨੰਬਰ ਅੱਛਾ ਤੇ ਇਹ ਜਿਹੜੇ ਵੀਰ ਮੰਜੇ ਦੇ ਨੇ ਕੀ ਲੱਗਦੇ ਤੁਹਾਡੇ ਜੀ ਮੇਰੇ ਹਸਣ ਤੇ ਕੀ ਗੱਲ ਕੀ ਹੋਈ ਇਹਨਾਂ ਨੂੰ ਇਹਨਾਂ ਨੂੰ ਕੱਟੀ ਨੂੰ ਛੋਟੀ ਜੀ ਨੇ ਨਾ ਛੱਟ ਲਾਤੀ ਹੀ ਇਥੇ ਫੇ ਛੱਟ ਨੋਏ ਦੇ ਬਾਅਦ ਜਿਵੇਂ ਕੇਂਦਰਿੰਦਰ ਬਣ ਗਿਆ ਚਾਹਮ ਉਸ ਤੋਂ ਬਾਅਦ ਆਪਾਂ ਕੈਸਾ ਪ੍ਰੋਬਲਮ ਹੋਦੀ ਤੇ ਕਿੰਨਾ ਚਿਰ ਹੋ ਗਿਆ ਹੈ ਡੇਢ ਸਾਲ 1.5 ਸਾਲ ਹੋ ਗਿਆ ਤੇ ਇਲਾਜ ਨਹੀਂ ਕਰਾਇਆ। ਨਾਲੇ ਹਸਪਤਲ ਕਰਾਇਆ ਵਾ। ਹੂੰ ਕਿਹੜੇ ਹਸਪਤਲ? ਫਰੀਦਕੋਟ ਸਰਕਾਰੀ ਹਸਪਤਲ ਦਾ। ਹਾਂਜੀ। ਤੇ ਹੁਣ ਕੀ ਗੱਲ ਹੈ ਜੀ? ਹੁਣ ਅਜੇ ਵੀ ਅੰਦਰ ਜੱਕ ਮ ਹੈਗਾ ਬਾਈਦਾ ਨਹੀਂ ਕਰ ਤੋ ਹਸਪਤਲ ਵਾਲਿਆਂ ਨੇ ਕਿਹਾ ਵੀ ਫੇਰ ਦਾਖਲ ਕਰਾਓ। ਕਿ ਕਰਾਉਂਦੇ ਕਿਉਂ ਨਹੀਂ ਵੇਜਦਾ ਜੀ? ਆਹਦੇ ਕੋਲ ਪੈਸੇ ਨਹੀਂ ਹੈਗੇ। ਤੇ ਅੱਗੇ ਇਲਾਜ ਕਿਸ ਤਰ੍ਹਾਂ ਕਰਾਇਆ ਜੀ? ਅੱਗੇ ਨਹੀਂ ਹੈ ਇਤਰਾ ਡੰਗੜ ਨੁਕਰੀ ਸਾਰੇ ਵੇਚ ਕੇ ਲਾ ਦਿੰਦੇ ਨੇ। ਸਾਰਾ ਘਰ ਦਾ ਸਾਮਾਨ ਫੋਨ ਵੇਚਦਾ। ਹਾਂਜੀ। ਹੋਰ ਕਿੱਥੋਂ ਕਿੱਥੋਂ ਲਾਇਕ ਰਾਇਆ ਹਾਂਜੀ ਪੱਟੀ ਤੇ ਉਂਗਰਾਈ ਕਰਕੇ ਵੀ ਇਲਾਜ ਕਰਾਇਆ ਵਾ ਤੇ ਜੋ ਡੰਗਰ ਮਾਰੀ ਉਹ ਵੀ ਵੇਚ ਕੇ ਲਾਜਦਾ ਹੁਣ ਸਾਡੇ ਕੋਲ ਪੈਸਾ ਥੇਲਾ ਨਹੀਂ ਹੈ ਗੱਦਾ ਖਰਵਾਉਣ ਲਈ ਕਿੰਨੇ ਬੱਚੇ ਕਿੰਨੇ ਤੁਹਾਡੇ ਕਿਆ ਕਰੀਏ ਕਿਹੜੇ ਕਿਹੜੇ ਆਹਨੇ ਕੁੜੀਆਂ ਇੱਕ ਕਾਕਾ ਛੋਟੇ ਨੇ ਬੱਚੇ ਜੀ ਹਾਂਜੀ ਹੁਣ ਮੰਗ ਕੀ ਕਰਦੇ ਸਮਾਜ ਸੇਵੀਆਂ ਤੋਂ ਅਸੀਂ ਸਮਾਜ ਤੋਂ ਮੰਗ ਕਰਦੇ ਆਂ ਵੀ ਸਾਨੂੰ ਪੈਸੇ ਥੇਲੇ ਨਹੀਂ ਜਰੂਰਤ ਹੈ ਆਨਾਜ ਕਰਾਉਣ ਵਾਸਤੇ ਲਾਜ ਕਰਾਉਣਾ ਹੈ ਨਾ ਤਾਂ ਹੁਣ ਹੋਸ਼ ਤੁਹਾਡਾ ਮੋਬਾਈਲ ਨੰਬਰ ਕੀ ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤਾਂ ਕੀ ਆਸੀ ਚੈਟ ਰੇਟ 1382 ਆ ਕਾ ਕਿਦਰ ਜੀ ਕਿਥੋਂ ਦੇ ਰਹਿਣ ਵਾਲੇ ਅਸੀਂ ਪੱਟੀ ਦੇ ਰਹਾਂ ਹਾਂ ਵਾਰਡ ਨੰਬਰ ਕਿਹੜੀ ਤੁਹਾਡੇ 4 ਤੇ ਕੀ ਗੱਲ ਹੋਈ ਡੈਡੀ ਤੇ ਨਾਲ ਡੈਡੀ ਮੈਨੂੰ ਕੈਂਸਰ ਹੋਈ ਹੈ ਕਿੱਥੇ ਆ ਕੈਂਸਰ ਕੈਂਸਰ ਇੱਥੇ ਮੀਨ ਤੇ ਆ ਜਿਹੜੀ ਇੱਕ ਛੱਟ ਵੀ ਲੱਗੀ ਉਹ ਕਿਸ ਤਰ੍ਹਾਂ ਲੱਗੀ ਇਹ ਕੱਟੀ ਹੀ ਨਿੱਕੀ ਜਿਹੇ ਅਹੀਂ ਮਾਚੋਂ ਲੱਗਿਆ ਤੇ ਉਹਨੇ ਸਿੰਘ ਮਾਰਤਾ ਤੇ ਇਹ ਤੋਂ ਕੰਵਟਿਆ ਦੇ ਤੋਂ ਨਾchna ਲਗੋਂਦੇ ਧੰਤਰੰਦਰੇ ਗਿਲਟੀ ਬਣ ਕੇ ਦੇ ਰਿਹਾ ਤੈਂ ਕਿਹੋ ਜਿਹਾ ਬਣ ਗਿਆ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਮੰਜੇ ਦੇ ਇਹਨਾਂ ਨੂੰ 1.5 ਸਾਲ ਹੋ ਗਏ ਤੇ ਇਲਾਜ ਕਿਉਂ ਨਹੀਂ ਕਰਾਉਂਦਾ ਇਲਾਜ ਪਹਿਲਾਂ ਤੇ ਨਹੀਂ ਵਾ ਅੱਛਾ ਤੇ ਪਹਿਲਾਂ ਇਲਾਜ ਕਿਤਰਾ ਕਰਾਇਆ ਕਦੋਂ ਰਾਜ ਇਲਾਜ ਮਤਲਬ ਕੀ ਕਰਾਈ ਫੁਰੀ ਕਰਨੀ ਫਰੀ ਪਟੀਆਂ ਤੇ ਹੁਣ ਮੰਗ ਕੀ ਕਰਦੇ ਸਮਾਜ ਸੇਵਕ ਮੰਗ ਕਰਦੇ ਆ ਵੀ ਮੇਰੇ ਡੈਡੀ ਦਾ ਦੂਜਾ ਦੀ ਕੁੜੀ ਆ ਵੀ ਇਹਨਾਂ ਦਾ ਜਿੰਦਗੀ ਦੀ ਇਲਾਜ ਦੀ ਤੇ ਨੰਬਰ ਕੀ ਤੁਹਾਡਾ ਜੇ ਕਿਸੇ ਨਾਲ ਸੰਪਰਕ ਕਰਨਾ ਹੋਵੇ 81463 1382 ਫੇਰ ਬੋਲੀ 81463 1382 ਨਾਂ ਭਾਜੀ ਦਾ ਨਾਮ ਪਰਵੀਨਪੁਰ ਕਿਹੜਾ ਪਿੰਡ ਪੱਟੇ ਪਿੰਡ ਇਹ ਕੀ ਲੱਗਦੇ ਨੇ ਜਿਹੜਾ ਵੀਰ ਮੇਰੇ ਮਾਮਾ ਜੀ ਤੇ ਕੀ ਗੱਲ ਕੀ ਹੋਈ ਇਹਨਾਂ ਨਾਲ ਗੱਲ ਇਹਨਾਂ ਨੇ ਇਹੀ ਹੋਈ ਆ ਭਾਜੀ ਮਤਲਬ ਕਿ ਪਹਿਲਾਂ ਆਮ ਜਿਹੜੀ ਦਫਾਤੇ ਘਰ ਦੇ ਹੀ ਕਿਤੇ ਬਾਅਦ ਕਿਤੇ ਪੱਠੇ ਕੁਝ ਲਿਆਣ ਦੇ ਆਣ ਕੇ ਮੁੜ ਕੇ ਇਹਨਾਂ ਨੇ ਪੱਠੀ ਨੂੰ ਮਤਲਬ ਪੱਠੇ ਪੱਠੇ ਪਾਉਂਦੇ ਮੱਝ ਚੋਂ ਹੁੰਦਾ ਨਹੀਂ ਤੇ ਉਹ ਕੱਟੀ ਨੇ ਸੇਕ ਮਾਰ ਖਤਿਆ ਤੇ ਉਹ ਮਨਜਾ ਖੰਭਾਂ ਗਿਆ ਜ਼ਖਮ ਤੇ ਮੁੜ ਕੇ ਮਤਲਬ ਗਾੜੀ ਦੀ ਵਧਾਨ ਵਾਦੀ ਕੇ ਡਾਕਟਰਾਂ ਦਾ ਚੈੱਕ ਅਪ ਕੀਤਾ ਆ ਤੇ ਉਹਨਾਂ ਨੇ ਕਿਹਾ ਕੈਂਸਰ ਹੈ ਤੁਮੜੇ ਕਾਜ ਨਹੀਂ ਕਰਾਏ ਇਲਾਜ ਨਹੀਂ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਤੇਰੀ ਬਾਗਰ ਦੇ ਵਿੱਚ ਪੈਸੇ ਕਿ ਹੁਣ ਉਹਨੇ ਜਿੰਨੇ ਜਿਕੇ ਹੈਗੇ ਵਿਚਾਰੇ ਕਰਦੇ ਰਹੇ ਆ ਤੇ ਹੁਣ ਮਤਲਬ ਕਿ 10 ਸਾਲ ਦੇ ਹੋ ਗਿਆ ਉਹ ਤੁਹਾਨੂੰ ਗਾੜੀ ਕਿਥੋਂ ਪੈਸੇ ਆ ਗ੍ਰਾਈ ਗ੍ਰੋਈ ਕੀਤੀ ਗ੍ਰਾਈ ਪੱਟੀ ਦੇ ਵਿੱਚ ਕੀਦੀ ਆ ਤੇ ਉਹਨਾਂ ਦਾ ਇਲਾਜ ਹੋ ਗਿਆ ਤੇ ਫੇਰ ਉਹਨਾਂ ਡਾਕਟਰਾਂ ਦੇ ਅੱਗੇ ਮਤਲਬ ਕਿ ਅਡਮਿਟ ਕਰਵਾਓ ਤੇ ਉਹਨਾਂ ਨੇ ਆਪ ਕੋ ਪਹਿਲੀ ਨਹੀਂ ਇਹ ਹੁਣ ਮੰਗ ਕੀ ਕਰਦੇ ਮੰਗੇ ਉਹ ਹੀ ਕਰਦੇ ਆ ਕਿ ਜਲ ਜਿਤਨਾ ਇੱਕ ਹਰ ਮਦਦ ਦੀ ਲੋੜ ਹੈ ਇਹਨਾਂ ਨੂੰ ਤੇ ਸਮਾਜ ਵੱਲੋਂ ਮਦਦ ਚਾਹੀਦੀ ਹੈ ਬਸ ਜੇ ਕੋਈ ਪਰਿਵਾਰ ਨੇ ਕਿਸੇ ਨੇ ਇਹਨਾਂ ਨਾਲ رابطہ ਕਾਇਮ ਕਰਨਾ ਹੋਵੇ ਕੋਈ ਨੰਬਰ ਚੇਤਾ ਨੰਬਰ 8143 13802 ਸਾਧ ਰੱਖੇ ਬਾੜ ਹੀ ਕੀ ਗੱਲ ਹੋਈ ਤੁਹਾਡੇ ਮੂੰਹ ਦੇ ਮਾੜਾ ਹਟ ਲੱਗ ਗਈ ਉਹ ਕੋਕਿੰਗ ਪਰ ਬੰਦ ਗਈ ਤੇ ਕਦੋਂ ਦੇ ਮੰਗੇ ਦੇ ਜੇਤਨਾ ਮੰਗੇ ਦੇ ਥਾ ਤੇ ਕੇ ਇਲਾਜ ਕਿਉਂ ਨਹੀਂ ਕਰਾਉਂਦੇ ਪਏ ਲਾਜ ਗਰੀਬਾਂ ਕਰਾਈ ਸਾਨੂੰ ਬਡਾਈ ਅਜਨੇ ਜੋ ਭਾ ਰਿਹਾ ਪਈ ਉਹਨਾਂ ਲਾਜ ਕਰਾਇਆ ਹੋ ਮੈਂ ਕੋਲ ਬਣਾ ਪਿੱਲਾ ਨਹੀਂ ਰੱਖੀ ਤੇ ਉਹ ਵੀ ਆਨਲਾਈਨ ਆਈ ਆਡੀਆ ਤੁਹਾਨੂੰ ਵੀ ਮਾਹੀ ਬੋਲਦੀ ਮੈਂ ਕਿ ਮਰਾ ਲਾ ਲਿਆ ਤੇ ਕਿਹਨੇ ਸੰਪਰਕ ਕਰਨਾ ਹੈ ਮੋਬਾਈਲ ਨੰਬਰ ਕੀ ਤੁਹਾਡਾ ਮੋਬਾਈਲ ਨੰਬਰ ਪਿਆ ਕੀ ਜਾ ਤੈ ਉਹ ਰੋਟੋ